ਉਹਨੂੰ ਕਿਹਾ ਕਿ ਤੁਸੀਂ ਇਹ ਸਵਿਚ ਦਬਾਓ। ਉਹਨੇ ਜਦੋਂ ਸਵਿਚ ਦਬਾਈ, ਉਹਨੂੰ ਬਹੁਤ ਜ਼ੋਰ ਦੀ ਝਟਕਾ ਲੱਗਿਆ। ਤੇ ਫਿਰ ਥੋੜੀ ਦੇਰ ਬਾਅਦ ਜਿਹੜੇ ਐਕਸਪੈਰੀਮੈਂਟ ਕਰ ਰਹੇ ਸੀ, ਉਹਨਾਂ ਨੇ ਕੀ ਕੀਤਾ ਕਿ ਉਸ ਬੰਦੇ ਨੂੰ ਇੱਕ ਕਮਰੇ 'ਚ ਬੰਦ ਕਰਤਾ, ਬਸ ਉਸ ਕਮਰੇ 'ਚ ਉਹੀ ਸਵਿਚ ਸੀਗੀ। ਆਪਦੇ ਥਾਟਸ ਤੇ ਫੀਲਿੰਗਸ ਦੀ ਗੁਲਾਮੀ ਨਹੀਂ ਕਰਨੀ, ਮੈਂ ਉਹਨਾਂ ਦਾ ਰਾਜਾ ਬਣਨਾ ਹੈ, ਸਰਦਾਰ ਬਣਨਾ ਹੈ, ਕਮਾਂਡਰ ਬਣਨਾ ਹੈ। ਹੁਣ ਉਹ ਹੈਪੀ ਫੀਲਿੰਗਸ ਦਾ ਨਸ਼ਾ ਕਿਵੇਂ ਕਰਨਾ ਚਾਹੁੰਦਾ ਹੈ ਕਿ ਹਾਂਜੀ, ਕਿਸੇ ਵਿਆਹ ਤੇ ਚਲੇ ਗਏ, ਨੱਚ ਲਏ ਹੈਂ, ਕੋਈ ਬਹੁਤ ਹੀ ਜ਼ਿਆਦਾ ਤੜਕਦਾ ਫੜਕਦਾ ਗਾਣਾ ਲਗਾ ਲਿਆ, ਨੱਚ ਲਿਆ, ਤਾਂ ਡੋਪਾਮੀਨ ਰਿਲੀਜ਼ ਹੋਇਆ, ਡੋਪਾਮੀਨ ਹਾਰਮੋਨ, ਜਿਸ ਨੂੰ ਆਪਾਂ ਹੈਪੀ ਹਾਰਮੋਨ ਕਹਿੰਦੇ ਆਂਗੇ, ਤੇ ਪੂਰੀ ਬਾਡੀ ਨੇ, ਸਾਰੇ ਸੈਲਸ ਨੇ ਉਹਦਾ ਨਸ਼ਾ ਕਰ ਲਿਆ, ਉਹਨੂੰ ਲੱਗ ਰਿਹਾ ਕਿ ਵਾਹ ਵਾਹ ਵਾਹ, ਮੈਂ ਬੜਾ ਖੁਸ਼ ਹਾਂ। ਹਾਂ, ਤੇ ਜਾਂ ਫਿਰ ਇਨਸਾਨ ਨੂੰ ਆਦਤ ਪੈ ਜਾਂਦੀ ਹੈ ਸੈਡ ਫੀਲ ਕਰਨ ਦੀ ਹੂੰ ਤੇ ਉਹ ਕੀ ਕਰੇਗਾ ਫਿਰ? ਜਾਣ ਬੁੱਝ ਕੇ ਉਹ ਕੰਮ ਕਰੇਗਾ ਜਿਹਦੇ ਨਾਲ ਉਹ ਸੈਡ ਫੀਲ ਕਰੇ। ਉਹ ਜਾਣ ਬੁੱਝ ਕੇ ਇਹੋ ਜਿਹੇ ਬੰਦੇ ਨਾਲ ਪੰਗਾ ਲਏਗਾ ਜਿਹਦੇ ਨਾਲ ਲੜਾਈ ਹੋ ਸਕਦੀ ਹੈ ਹੈਂ।
RD Productions channel ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਦਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। ਦਰਸ਼ਕੋ, ਅੱਜਕੱਲ ਹਰ ਦੂਜਾ ਵਿਅਕਤੀ ਇਹ ਸ਼ਬਦ ਵਰਤਦਾ ਹੈ ਕਿ ਮੈਂ ਬੋਰ ਹੋ ਗਿਆ। ਅਸਲ 'ਚ ਇਨਸਾਨ ਬੋਰ ਕਿਉਂ ਹੁੰਦਾ ਆ? ਜੇਕਰ ਉਹ ਵਾਰ-ਵਾਰ ਇਹ ਸ਼ਬਦ ਦੀ ਵਰਤੋਂ ਕਰ ਰਿਹਾ ਆ ਤਾਂ ਉਸਦੇ ਸਰੀਰ ਦੇ ਉੱਤੇ ਇਸ ਦੇ ਕੀ ਪ੍ਰਭਾਵ ਪੈ ਸਕਦੇ ਆ ਤੇ ਇਸ ਤੋਂ ਕਿਵੇਂ ਬਚਿਆ ਜਾ ਸਕਦਾ ਆ? ਅੱਜ ਆਪਾਂ ਇਸ ਬਾਰੇ ਗੱਲਬਾਤ ਕਰਾਂਗੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਮੌਜੂਦ ਨੇ ਦਿਲਰਾਜ ਕੌਰ ਹੋਰੀ। ਮੈਮ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਦਮਨ, thank you so very much for having me on your show, ਤੇ ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ।
ਜੀ ਮੈਮ, ਮੇਰਾ ਪਹਿਲਾ ਸਵਾਲ ਇਹੀ ਹੈ, ਅਕਸਰ ਹੀ ਅੱਜਕੱਲ ਜਿਹੜਾ ਲੋਕ ਸ਼ਬਦ ਵਰਤਦੇ ਆ ਮੈਂ ਬੋਰ ਹੋ ਗਿਆ, ਅਸਲ 'ਚ ਇਹ ਹੁੰਦਾ ਕੀ ਹੈ?
ਬੋਰਡਮ ਨੂੰ ਐਕਸਪਲੇਨ ਕਰਨ ਵਾਸਤੇ ਮੈਂ ਇੱਕ ਐਕਸਪੈਰੀਮੈਂਟ ਬਾਰੇ ਦੱਸਣਾ ਚਾਹਾਂਗੀ। ਇੱਕ ਐਕਸਪੈਰੀਮੈਂਟ ਕੀਤਾ ਗਿਆ ਸੀ। ਕੀ ਕੀਤਾ ਉਹਨਾਂ ਨੇ? ਇੱਕ ਬੰਦੇ ਨੂੰ ਲਿਆ, ਉਹਨੂੰ ਕਿਹਾ ਕਿ ਤੁਸੀਂ ਇਹ ਸਵਿਚ ਦਬਾਓ। ਉਹਨੇ ਜਦੋਂ ਸਵਿਚ ਦਬਾਈ, ਉਹਨੂੰ ਬਹੁਤ ਜ਼ੋਰ ਦੀ ਝਟਕਾ ਲੱਗਿਆ। ਤੇ ਫਿਰ ਥੋੜੀ ਦੇਰ ਬਾਅਦ ਜਿਹੜੇ ਐਕਸਪੈਰੀਮੈਂਟ ਕਰ ਰਹੇ ਸੀ, ਉਹਨਾਂ ਨੇ ਕੀ ਕੀਤਾ ਕਿ ਉਸ ਬੰਦੇ ਨੂੰ ਇੱਕ ਕਮਰੇ 'ਚ ਬੰਦ ਕਰਤਾ, ਬਸ ਉਸ ਕਮਰੇ 'ਚ ਉਹੀ ਸਵਿਚ ਸੀਗੀ। ਤੇ ਪੰਦਰਾਂ ਮਿੰਟ ਤਾਂ ਇਹ ਬੰਦਾ ਬੈਠਿਆ ਰਿਹਾ। ਤੇ ਹੁਣ ਪੰਦਰਾਂ ਮਿੰਟ ਬਾਅਦ ਇਹਨੇ ਕੀ ਕੀਤਾ? ਉਸ ਸਵਿਚ ਨੂੰ ਦਬਾਇਆ ਔਰ ਉਹਨੂੰ ਬਹੁਤ ਜ਼ੋਰ ਦੀ ਝਟਕਾ ਲੱਗਿਆ। ਹੂੰ ਬੈਠ ਗਿਆ, ਥੋੜੀ ਦੇਰ ਬੈਠਿਆ ਰਿਹਾ, ਫਿਰ ਉਸ ਸਵਿਚ ਨੂੰ ਦਬਾਇਆ। ਉਹ ਸਵਿਚ ਨੂੰ ਦਬਾ ਰਿਹਾ ਹੈ, ਉਹਨੂੰ ਬਹੁਤ ਜ਼ੋਰ ਦੀ ਝਟਕਾ ਲੱਗ ਰਿਹਾ ਹੈ, ਉਹਨੂੰ ਬੜੀਆਂ ਦੁਸ਼ਕਰ ਸੰਵੇਦਨਾਵਾਂ ਪੈਦਾ ਹੋ ਰਹੀਆਂ ਹਨ, ਪਰ ਉਹ ਦਬਾ ਰਿਹਾ ਹੈ। ਫਿਰ ਬੈਠ ਗਿਆ ਔਰ ਥੋੜੀ ਦੇਰ ਬਾਅਦ ਉਹ ਫਿਰ ਉਸ ਸਵਿਚ ਨੂੰ ਦਬਾ ਰਿਹਾ ਹੈ ਔਰ ਉਹਦੀ ਫ੍ਰੀਕੁਐਂਸੀ ਜੋ ਹੈ ਵੱਧ ਗਈ ਉਸ ਸਵਿਚ ਨੂੰ ਦਬਾਉਣ ਦੀ। ਤੇ ਸਾਡੇ ਨਾਲ ਵੀ ਇਸੇ ਤਰ੍ਹਾਂ ਹੁੰਦਾ ਹੈ ਕਿ ਜਦੋਂ ਅਸੀਂ ਕਹਿੰਦੇ ਆ ਕਿ ਅਸੀਂ ਬੋਰ ਹੋ ਰਹੇ ਹਾਂ ਤੇ ਸਾਨੂੰ ਨਹੀਂ ਪਤਾ ਕਿ ਆਪਦੀ ਜੋ ਊਰਜਾ ਹੈ ਉਹਨੂੰ ਅਸੀਂ ਨੇ ਕਿੱਥੇ ਚੈਨਲਾਈਜ਼ ਕਰਨਾ ਹੈ, ਕਿੱਥੇ ਭੇਜਣਾ ਹੈ, ਤਾਂ ਫਿਰ ਅਸੀਂ ਕੀ ਕਰਦੇ ਹਾਂ? ਸਾਡੇ ਆਲੇ ਦੁਆਲੇ ਜੋ ਵੀ ਆਪਸ਼ਨ ਅਵੇਲੇਬਲ ਹੁੰਦਾ ਹੈ, ਚਾਹੇ ਉਹ ਕਿੰਨਾ ਵੀ ਘਟੀਆ ਤੋਂ ਘਟੀਆ ਹੈ, ਅਸੀਂ ਕਰਨ ਲੱਗ ਜਾਂਦੇ ਹਾਂ। ਅਸੀਂ ਮੋਬਾਈਲ ਚੱਕ ਕੇ ਸੋਸ਼ਲ ਮੀਡੀਆ ਤੇ ਘਟੀਆ ਤੋਂ ਘਟੀਆ ਰੀਲ ਦੇਖਦੇ ਰਹਿੰਦੇ ਹਾਂ, ਹੈ ਨਾ? ਜਾਂ ਫੋਨ ਚੱਕ ਕੇ ਕਿਸੇ ਨੂੰ ਵੀ ਫੋਨ ਕਰ ਦਾਂਗੇ, ਚੁਗਲੀਆਂ ਕਰਨ ਲੱਗ ਜਾਂਦੇ ਹਾਂ, ਸ਼ਾਪਿੰਗ ਕਰਨ ਨਿਕਲ ਜਾਂਦੇ ਹਾਂ, ਚਾਹੇ ਸਾਡੇ ਕੋਲ ਜਿੰਨੇ ਮਰਜ਼ੀ ਜੁੱਤੇ ਹੋਣ, ਕੱਪੜੇ ਹੋਣ ਜੀ, ਹੋਰ ਲੈ ਕੇ ਆ ਰਹੇ ਹਾਂ। ਹੂੰ ਕਿਤੇ ਘੁੰਮਣ ਫਿਰਨ ਨਿਕਲ ਜਾਂਦੇ ਹਾਂ ਜਾਂ ਫਿਰ ਕਿਸੇ ਹੋਰ ਤਰ੍ਹਾਂ ਦੇ ਨਸ਼ੇ ਕਰਨ ਲੱਗ ਜਾਂਦੇ ਆਂਗੇ। ਬੋਰਡਮ ਇਨਸਾਨ ਦੀ ਆਪਦੇ ਵਾਸਤੇ ਖੜੀ ਕੀਤੀ ਗਈ ਮੁਸੀਬਤ ਹੈ, ਹੂੰ ਕਿਉਂਕਿ ਇਨਸਾਨ ਨੇ ਨਾ ਆਪਦੇ ਆਪ ਨੂੰ ਆਦਤ ਪਾ ਲਈ, ਆਦਤ ਪਾ ਲਈ ਨਸ਼ਿਆਂ ਦੀ। ਹੂੰ ਜਾਂ ਤਾਂ ਉਹ ਹੈਪੀ ਫੀਲਿੰਗਸ ਦਾ ਨਸ਼ਾ ਕਰਨਾ ਚਾਹੁੰਦਾ ਹੈ ਜਾਂ ਉਹ ਸੈਡ ਫੀਲਿੰਗਸ ਦਾ ਨਸ਼ਾ ਕਰਨਾ ਚਾਹੁੰਦਾ ਹੈ। ਹੁਣ ਉਹ ਹੈਪੀ ਫੀਲਿੰਗਸ ਦਾ ਨਸ਼ਾ ਕਿਵੇਂ ਕਰਨਾ ਚਾਹੁੰਦਾ ਹੈ ਕਿ ਹਾਂਜੀ, ਕਿਸੇ ਵਿਆਹ ਤੇ ਚਲੇ ਗਏ, ਨੱਚ ਲਏ ਹੈਂ, ਕੋਈ ਬਹੁਤ ਹੀ ਜ਼ਿਆਦਾ ਤੜਕਦਾ ਫੜਕਦਾ ਗਾਣਾ ਲਗਾ ਲਿਆ, ਨੱਚ ਲਿਆ, ਤਾਂ ਡੋਪਾਮੀਨ ਰਿਲੀਜ਼ ਹੋਇਆ, ਡੋਪਾਮੀਨ ਹਾਰਮੋਨ, ਜਿਸ ਨੂੰ ਆਪਾਂ ਹੈਪੀ ਹਾਰਮੋਨ ਕਹਿੰਦੇ ਆਂਗੇ, ਤੇ ਪੂਰੀ ਬਾਡੀ ਨੇ, ਸਾਰੇ ਸੈਲਸ ਨੇ ਉਹਦਾ ਨਸ਼ਾ ਕਰ ਲਿਆ, ਉਹਨੂੰ ਲੱਗ ਰਿਹਾ ਕਿ ਵਾਹ ਵਾਹ ਵਾਹ, ਮੈਂ ਬੜਾ ਖੁਸ਼ ਹਾਂ। ਹਾਂ, ਤੇ ਜਾਂ ਫਿਰ ਇਨਸਾਨ ਨੂੰ ਆਦਤ ਪੈ ਜਾਂਦੀ ਹੈ ਸੈਡ ਫੀਲ ਕਰਨ ਦੀ, ਹੂੰ ਤੇ ਉਹ ਕੀ ਕਰੇਗਾ ਫਿਰ? ਜਾਣ ਬੁੱਝ ਕੇ ਉਹ ਕੰਮ ਕਰੇਗਾ ਜਿਹਦੇ ਨਾਲ ਉਹ ਸੈਡ ਫੀਲ ਕਰੇ। ਉਹ ਜਾਣ ਬੁੱਝ ਕੇ ਇਹੋ ਜਿਹੇ ਬੰਦੇ ਨਾਲ ਪੰਗਾ ਲਏਗਾ ਜਿਹਦੇ ਨਾਲ ਲੜਾਈ ਹੋ ਸਕਦੀ ਹੈ, ਹੈਂ ਗਾਲੀ ਗਲੋਚ ਹੋ ਸਕਦਾ ਹੈ। ਕਿਉਂ? ਕਿਉਂਕਿ ਫਿਰ ਕੀ ਹੋਏਗਾ, ਜਦੋਂ ਉਹ ਇਸ ਤਰ੍ਹਾਂ ਕਰੇਗਾ ਤੇ ਸਟ੍ਰੈਸ ਦੇ ਹਾਰਮੋਨਸ ਪ੍ਰੋਡਿਊਸ ਹੋਣਗੇ ਤੇ ਪੂਰੀ ਬਾਡੀ ਵਿੱਚ ਤਣਾਅ ਆ ਜਾਏਗਾ, ਤੇ ਉਹਨੂੰ ਇਹ ਚੀਜ਼ ਐਕਸਾਈਟ ਕਰਦੀ ਹੈਗੀ। ਹੂੰ ਤੇ ਬੋਰਡਮ ਉਹ ਸਟੇਟ ਹੈ ਜਦੋਂ ਨਾ ਉਹਨੂੰ ਹੈਪੀ ਫੀਲਿੰਗਸ ਮਿਲ ਰਹੀਆਂ ਨੇ ਤੇ ਨਾ ਉਹਨੂੰ ਸੈਡ ਫੀਲਿੰਗਸ ਮਿਲ ਰਹੀਆਂ ਨੇ, ਪਰ ਉਹ ਕ੍ਰੇਵ ਕਰ ਰਿਹਾ ਹੈ, ਉਹ ਕ੍ਰੇਵ ਕਰ ਰਿਹਾ ਹੈਗਾ, ਤੇ ਫਿਰ ਉਹ ਜੋ ਵੀ ਆਪਸ਼ਨ ਅਵੇਲੇਬਲ ਹੁੰਦੀ ਹੈ ਉਹ ਚੋਂ ਚੱਕ ਲੇਗਾ ਔਰ ਨਸ਼ਾ ਕਰੇਗਾ, ਹੈਪੀ ਹਾਰਮੋਨਸ ਦਾ ਨਸ਼ਾ ਕਰੇਗਾ ਜਾਂ ਸੈਡ ਹਾਰਮੋਨਸ ਦਾ ਨਸ਼ਾ ਕਰੇਗਾ।
ਜੀ ਮੈਡਮ, ਇਹ ਜਿਹੜਾ ਬੋਰ ਹੋ ਗਿਆ ਸ਼ਬਦ ਹੈਗਾ, ਇਨਸਾਨ ਦੇ ਉੱਤੇ ਕਿੰਨਾ ਕੁ ਪ੍ਰਭਾਵ ਪਾਉਂਦਾ? ਕਿਉਂਕਿ ਬੱਚੇ ਤੋਂ ਲੈ ਕੇ ਵੱਡੇ ਤੱਕ ਅਕਸਰ ਇਹ ਸ਼ਬਦ ਜਿਹੜਾ ਹੈ ਵਰਤ ਲੈਂਦੇ ਆ।
ਦੇਖੋ, ਇਹ ਪ੍ਰਭਾਵ ਤਾਂ ਪਾਉਂਦਾ ਹੈ because ਇਹ ਬੜਾ ਨੈਗੇਟਿਵ ਸ਼ਬਦ ਹੈਗਾ। ਹੁਣ ਜਦੋਂ ਵੀ ਕੋਈ ਕਹਿ ਰਿਹਾ ਹੈ ਕਿ ਮੈਂ ਬੋਰ ਹੋ ਗਿਆ ਨਾ, ਉਹ ਜੋ ਹੈ ਕਿਸੇ ਚੀਜ਼ ਨੂੰ ਭੋਗਣਾ ਚਾਹ ਰਿਹਾ ਹੈ। ਬੋਰਡਮ ਦੀ ਇਸ ਫੀਲਿੰਗ ਨੇ ਇਨਸਾਨ ਦੇ ਅੰਦਰ ਭੋਗਤਾਵਾਦ ਬਹੁਤ ਵਧਾਤਾ। ਹੂੰ ਉਹਨੂੰ ਕੁਛ ਨਾ ਕੁਛ ਚਾਹੀਦਾ ਭੋਗਣ ਨੂੰ। ਉਹ ਘੁੰਮਣ ਫਿਰਨ ਜਾਣਾ ਚਾਹੁੰਦਾ ਹੈਗਾ ਹੈ, ਮਤਲਬ ਮਾਲਸ ਨੂੰ ਭੋਗਣਾ ਚਾਹੁੰਦਾ ਹੈਗਾ, ਜੋ ਵੀ ਅਮਿਊਜ਼ਮੈਂਟ ਪਾਰਕਸ ਨੇ ਉਹਨਾਂ ਨੂੰ ਭੋਗਣਾ ਚਾਹੁੰਦਾ ਹੈਗਾ। ਹੂੰ ਜਾਂ ਫਿਰ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਖਾਣ ਪੀਣ ਦਾ, ਫਾਸਟ ਫੂਡ ਹੋ ਗਿਆ, ਆਈਸਕ੍ਰੀਮਸ ਹੋ ਗਈਆਂ, ਪਤਾ ਨਹੀਂ ਕੀ ਕੀ ਹੈ ਬਾਜ਼ਾਰ ਵਿੱਚ, ਉਹ ਉਹਨਾਂ ਨੂੰ ਭੋਗਣਾ ਚਾਹੁੰਦਾ ਹੈ। ਉਹ ਡਿਜ਼ਾਈਨਰ ਕੱਪੜਿਆਂ ਨੂੰ ਭੋਗਣਾ ਚਾਹੁੰਦਾ ਹੈਗਾ। ਤਾਂ ਬੋਰਡਮ ਨੇ ਪ੍ਰਭਾਵ ਤਾਂ ਪਾਇਆ ਹੈ, ਇਨਸਾਨ ਦੇ ਅੰਦਰ ਭੋਗਤਾਵਾਦ ਵਧਾਤਾ। ਭੋਗਤਾਵਾਦ ਵਧਣ ਨਾਲ ਬੜਾ ਨੁਕਸਾਨ ਹੋ ਰਿਹਾ ਹੈਗਾ। ਇਨਸਾਨ ਜੋ ਹੈ ਉਹ ਮਾਂ ਪ੍ਰਕਿਰਤੀ ਨੂੰ ਨੋਚ-ਨੋਚ ਕੇ ਖਾਈ ਜਾ ਰਿਹਾ ਹੈ, ਉਹਦੇ ਰਿਸੋਰਸਸ ਨੂੰ ਨੋਚ-ਨੋਚ ਕੇ ਖਾਈ ਜਾ ਰਿਹਾ ਹੈਗਾ। ਉਹ ਸਮਝ ਹੀ ਨਹੀਂ ਰਿਹਾ ਹੈਗਾ ਕਿ ਜੇ ਮੈਂ ਮਾਂ ਪ੍ਰਕਿਰਤੀ ਨੂੰ ਇਸ ਤਰ੍ਹਾਂ ਨੋਚ-ਨੋਚ ਕੇ ਖਾਈ ਜਾਵਾਂਗਾ ਅਬ ਆਪਦੇ ਨਸ਼ਿਆਂ ਦੀ ਪੂਰਤੀ ਵਾਸਤੇ, ਤਾਂ ਜੋ ਇਨਸਾਨੀ ਪ੍ਰਜਾਤੀ ਹੈ, ਇਨਸਾਨ ਪ੍ਰਜਾਤੀ ਹੈ, ਉਹ ਬਚੂਗੀ ਵੀ ਕਿਵੇਂ?
ਤਾਂ ਬੋਰਡਮ ਦਾ ਤਾਂ ਬਹੁਤ ਦੇਖੋ ਪ੍ਰਭਾਵ ਪੈ ਰਿਹਾ।
ਜੀ ਮੈਮ, ਇਸ ਤੋਂ ਬਚਿਆ ਕਿਵੇਂ ਜਾ ਸਕਦਾ ਆ? ਇਸ ਦਾ ਹੱਲ ਕੀ ਹੈਗਾ ਆ?
ਦੇਖੋ, ਇਸ ਤੋਂ ਬਚਿਆ ਜਾ ਸਕਦਾ ਹੈਗਾ ਕਿ ਦੇਖੋ, ਇਹ ਨਾ ਬੜੀ ਹੈਲਦੀ ਸਟੇਟ ਵੀ ਹੈ। ਜੇ ਤੁਸੀਂ ਬੋਰ ਹੋ ਰਹੇ ਹੋ ਨਾ, that time ਤੁਸੀਂ ਆਪਦੇ ਅੰਦਰ ਅਵੇਅਰਨੈਸ ਦਾ ਭਾਵ ਜਗਾ ਸਕਦੇ ਹੋ। ਤੁਸੀਂ ਆਪਦੇ ਆਪ ਨੂੰ ਅਵੇਅਰ ਕਰੋ ਆਪਦੇ ਥਾਟਸ ਤੇ ਫੀਲਿੰਗਸ ਦੇ ਪ੍ਰਤੀ ਕਿ ਇਸ ਟਾਈਮ ਕਿਸ ਤਰ੍ਹਾਂ ਦੇ ਵਿਚਾਰ ਆ ਰਹੇ ਨੇ, ਕਿਸ ਤਰ੍ਹਾਂ ਦੀ ਫੀਲਿੰਗਸ ਆ ਰਹੀਆਂ ਨੇ, ਕਿਉਂਕਿ ਜਿੰਨਾ ਅਸੀਂ ਆਪਦੇ ਥਾਟਸ ਦੇ ਪ੍ਰਤੀ, ਆਪਦੇ ਫੀਲਿੰਗਸ ਦੇ ਪ੍ਰਤੀ ਜਾਗਰੂਕ ਹੁੰਨੇ ਜਾਂਦੇ ਹਾਂ, ਅਵੇਅਰ ਹੁੰਨੇ ਜਾਂਦੇ ਹਾਂ ਨਾ, ਤਾਂ ਫਿਰ ਕੀ ਹੁੰਦਾ ਹੈਗਾ, ਸਾਡੀ ਗੁਲਾਮੀ ਘਟਦੀ ਜਾਂਦੀ ਹੈ। ਨਹੀਂ ਤਾਂ ਸਾਨੂੰ ਉਹੀ ਥਾਟਸ, ਫੀਲਿੰਗਸ ਸਾਡੀ ਕੰਡੀਸ਼ਨਿੰਗ ਹੀ ਚਲਾ ਰਹੀ ਹੈ ਨਾ। ਜਿੰਨਾ ਥਾਟਸ ਨੂੰ ਅਸੀਂ ਰਿਪੀਟ ਕਰਦੇ ਰਹਿੰਦੇ ਹਾਂ, ਜਿੰਨਾ ਫੀਲਿੰਗਸ ਨੂੰ ਅਸੀਂ ਰਿਪੀਟ ਕਰਦੇ ਰਹਿੰਦੇ ਹਾਂ, ਉਹੀ ਸਾਡੀਆਂ ਆਦਤਾਂ ਬਣ ਗਈਆਂ। ਉਹਨਾਂ ਨੂੰ ਹੀ ਆਪਾਂ ਮੈਂਟਲ ਪੈਟਰਨਸ ਕਹਿੰਦੇ ਹਾਂ, ਇਮੋਸ਼ਨਲ ਪੈਟਰਨਸ ਕਹਿੰਦੇ ਹਾਂ, ਬਿਹੇਵੀਅਰਲ ਪੈਟਰਨਸ ਕਹਿੰਦੇ ਹਾਂ। ਪਰ ਹੁਣ ਜਦੋਂ ਤੁਸੀਂ ਉਹਨਾਂ ਦੇ ਪ੍ਰਤੀ ਜਾਗਰੂਕ ਹੋਣ ਲੱਗ ਜਾਓਗੇ, ਤਾਂ ਉਹਨਾਂ ਦੀ ਜੋ ਤੁਹਾਡੇ ਤੇ ਪਕੜ ਹੈ, ਪ੍ਰਭਾਵ ਹੈ, ਇਨਫਲੂਐਂਸ ਹੈ, ਉਹ ਘਟਦਾ ਜਾਂਦਾ ਹੈਗਾ। ਤਾਂ ਬੋਰਡਮ ਤੁਹਾਡੇ ਵਾਸਤੇ ਹੈਲਦੀ ਵੀ ਹੋ ਸਕਦਾ ਹੈ ਜੇ ਤੁਹਾਨੂੰ ਪਤਾ ਹੈ ਕਿ ਮੈਂ ਆਪਦੀ ਐਨਰਜੀਜ਼ ਨੂੰ ਚੈਨਲਾਈਜ਼ ਕਿੱਥੇ ਕਰਨਾ ਹੈ। ਪਰ ਜੇ ਉਹ ਸਟੇਟ ਆਈ, ਬੋਰਡਮ ਦੀ ਸਟੇਟ ਆਈ, ਤੇ ਤੁਸੀਂ ਨੇ ਰਿਐਕਸ਼ਨ ਦਿੱਤਾ ਕਿ ਭਾਈ ਹੁਣ ਹਾਏ ਮੈਂ ਹੁਣ ਕਿਹੜਾ ਨਸ਼ਾ ਕਰਾਂ, ਮੈਂ ਹੈਪੀ ਹਾਰਮੋਨਸ ਦਾ ਕਰਾਂ, ਸੈਡ ਹਾਰਮੋਨਸ ਦਾ ਕਰਾਂ, ਵੀ ਹੈਪੀ ਫੀਲਿੰਗਸ ਦਾ ਕਰਾਂ ਜਾਂ ਸੈਡ ਫੀਲਿੰਗਸ ਦਾ ਕਰਾਂ, ਤਾਂ ਫਿਰ ਤੁਸੀਂ ਆਪਦੀ ਹਾਲਤ ਨੂੰ ਖਰਾਬ ਕਰੋਗੇ। ਹੂੰ ਤੁਸੀਂ ਫਿਰ ਆਪਦੀ ਜ਼ਿੰਦਗੀ ਵਿੱਚ ਅਗਿਆਨਤਾ ਨੂੰ, ਬੇਹੋਸ਼ੀ ਨੂੰ, ਪ੍ਰੋਬਲਮਸ ਨੂੰ ਵਧਾ ਰਹੇ ਹੋ।
ਜੀ।
ਬਟ ਉੱਥੇ ਜੇ ਤੁਸੀਂ ਆਪਦੇ ਥਾਟਸ ਤੇ ਫੀਲਿੰਗਸ ਦੇ ਪ੍ਰਤੀ ਜਾਗਰੂਕ ਹੋਣ ਲੱਗ ਜਾਂਦੇ ਹੋ, ਤੇ ਤੁਸੀਂ ਮੁਕਤ ਹੋਣ ਲੱਗ ਜਾਂਦੇ ਹੋ। That is a state of natural happiness. ਤੇ ਜਿੰਨਾ ਤੁਸੀਂ ਅਵੇਅਰ ਹੁੰਦੇ ਜਾਓਗੇ, ਤੇ ਉਨੀ ਜੋ ਤੁਹਾਡੀ ਨੈਚੁਰਲ ਹੈਪੀਨੈਸ ਹੈ, ਸਹਿਜ ਖੁਸ਼ੀ ਹੈ, ਉਹ ਵੱਧਦੀ ਜਾਂਦੀ ਹੈਗੀ।
ਜੀ ਮੈਮ, ਜਾਂਦੇ ਜਾਂਦੇ ਜਿਹੜੀ ਹੈ ਸਾਡੇ ਦਰਸ਼ਕਾਂ ਨੂੰ ਕੁਝ ਟਿਪਸ ਜਿਹੜੀਆਂ ਨੇ ਜ਼ਰੂਰ ਦੇ ਕੇ ਜਾਓ, ਜਿਸ ਕਾਰਨ ਜਿਹੜਾ ਬੋਰੀਅਤ ਤੋਂ ਬਚ ਸਕਣ, ਜਿਹੜਾ ਖੁਸ਼ਹਾਲ ਜ਼ਿੰਦਗੀ ਨੂੰ ਜੀ ਸਕਣ।
ਸਭ ਤੋਂ ਪਹਿਲਾਂ ਤਾਂ ਨਾ ਬੋਰ ਕੁਝ ਹੁੰਦਾ ਨਹੀਂ ਹੈਗਾ। ਬੋਰ ਜੋ ਹੈ ਸਾਡੀ ਉਹ ਸਟੇਟ ਹੈ ਜਿਹਦੇ ਵਿੱਚ ਹੁਣ ਅਸੀਂ ਤੜਪ ਰਹੇ ਹਾਂ ਕਿ ਹੁਣ ਅਸੀਂ ਕਿਹੜਾ ਨਸ਼ਾ ਕਰੀਏ, ਕਿਉਂਕਿ ਅਸੀਂ ਨਾ ਐਡਿਕਟਿਵ ਹੋ ਚੁੱਕੇ ਹਾਂਗੇ ਆਪਦੀ ਫੀਲਿੰਗਸ ਦੇ, ਹੈਪੀ ਫੀਲਿੰਗਸ ਦੇ ਜਾਂ ਸੈਡ ਫੀਲਿੰਗਸ ਦੇ। ਤੇ ਇਹਦਾ ਇੱਕੋ ਹੀ ਇਲਾਜ ਹੈ ਕਿ ਅਸੀਂ ਆਪਦੇ ਥਾਟਸ ਤੇ ਫੀਲਿੰਗਸ ਦੇ ਪ੍ਰਤੀ ਅਵੇਅਰ ਹੋਈਏ। ਕੋਈ ਇਲਾਜ ਹੈ ਕਿ ਅਸੀਂ ਲਾਈਫ ਪਰਪਸ ਦੇ ਪ੍ਰਤੀ ਅਵੇਅਰ ਹੋਈਏ, ਆਪਣੇ ਜੀਵਨ ਦੇ ਉਦੇਸ਼ ਦੇ ਪ੍ਰਤੀ ਅਵੇਅਰ ਹੋਈਏ ਕਿ ਮੈਂ ਆਪਦੇ ਥਾਟਸ ਤੇ ਫੀਲਿੰਗਸ ਦੀ ਗੁਲਾਮੀ ਨਹੀਂ ਕਰਨੀ, ਮੈਂ ਉਹਨਾਂ ਦਾ ਰਾਜਾ ਬਣਨਾ ਹੈ, ਸਰਦਾਰ ਬਣਨਾ ਹੈ, ਕਮਾਂਡਰ ਬਣਨਾ ਹੈ। ਮੇਰੇ ਥਾਟਸ ਤੇ ਫੀਲਿੰਗਸ ਜੋ ਪਤਾ ਨਹੀਂ ਆਊਟ ਆਫ ਕੰਡੀਸ਼ਨਿੰਗ ਦੇਖਾ ਦੇਖੀ ਆਈ ਜਾ ਰਹੇ ਨੇ, ਉਹ ਨਹੀਂ ਮੈਨੂੰ ਚਲਾਉਣਗੇ। ਮੈਨੂੰ ਜੋ ਹੈ ਕੁਦਰਤ ਦਾ ਕਾਨੂੰਨ ਦੀ ਸਮਝ ਚਲਾਏਗੀ, ਹੋਸ਼ ਚਲਾਏਗੀ। ਤਾਂ ਜਿੰਨਾ ਅਸੀਂ ਆਪਣੇ ਜੀਵਨ ਦੇ ਉਦੇਸ਼ ਦੇ ਪ੍ਰਤੀ ਜਾਗਰੂਕ ਹੁੰਦੇ ਜਾਂਦੇ ਹਾਂ, ਕੁਦਰਤ ਦੇ ਕਾਨੂੰਨ ਦੇ ਪ੍ਰਤੀ ਜਾਗਰੂਕ ਹੁੰਦੇ ਜਾਂਦੇ ਹਾਂ, ਤੇ ਕੁਦਰਤ ਦੇ ਕਾਨੂੰਨ ਦੇ ਗਿਆਨ ਦੇ ਪ੍ਰਕਾਸ਼ ਵਿੱਚ ਜੋ ਹੈ ਅਸੀਂ ਆਪਦੇ ਥਾਟਸ ਦੇ ਪ੍ਰਤੀ, ਫੀਲਿੰਗਸ ਦੇ ਪ੍ਰਤੀ, ਐਕਸ਼ਨਸ ਦੇ ਪ੍ਰਤੀ ਜਾਗਰੂਕ ਹੁੰਦੇ ਜਾਂਦੇ ਆ ਤੇ ਵੀ ਆ- ਮਤਲਬ ਅਸੀਂ ਫਿਰ ਆਪਦੀ ਜ਼ਿੰਦਗੀ ਦੇ ਆਪ ਸਰਦਾਰ ਆ, ਹੈ ਨਾ? ਤੇ ਅਸੀਂ ਨੇ ਉਹ ਸਰਦਾਰੀ ਕਮਾਉਣੀ ਹੈ, ਉਹ ਕਮਾਉਣੀ ਪੈਂਦੀ ਹੁੰਦੀ ਹੈ, ਹੈ ਨਾ? ਤੇ ਉਹ ਉਹ ਸਰਦਾਰੀ ਚੇਤਨਾ ਨੇ ਕਮਾਉਣੀ ਹੈ, ਕੌਨਸ਼ੀਅਸਨੈਸ ਨੇ ਕਮਾਉਣੀ ਹੈ, ਹੈ ਨਾ? ਇਹੀ ਮੇਰੀ ਤਰਫੋਂ ਬਸ ਤੁਹਾਡੇ ਅ- ਚਰਨਾਂ ਵਿੱਚ ਇਹੀ ਅਰਦਾਸ ਹੈ ਕਿ ਅਸਲੀ ਸਰਦਾਰੀ ਨੂੰ ਕਮਾਓ ਤੇ ਅ, ਆਪਦੀ ਸੁਰਤੀ ਨੂੰ, ਆਪਦੇ ਥਾਟਸ, ਫੀਲਿੰਗਸ ਤੇ ਇਮੋਸ਼ਨਸ ਦੇ ਪ੍ਰਤੀ ਵਧਾਓ, ਅ, ਜਾਗਰੂਕ ਹੋਵੋ ਤੇ ਖੁੱਲ ਕੇ ਜੀਓ।
ਜੀ ਮੈਮ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you Daman.
ਜੀ, ਵਾਕਈ ਦਰਸ਼ਕੋ, ਜੇਕਰ ਅਸੀਂ ਆਪਣੀ ਜ਼ਿੰਦਗੀ ਨੂੰ ਖੁਸ਼ਹਾਲ ਬਣਾਉਣਾ ਹੈਗਾ ਤਾਂ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਰੁਝੇਵੇਂ ਲੱਭਣੇ ਪੈਣਗੇ, ਸਾਨੂੰ ਜਿਹੜਾ ਹੈ ਕੁਦਰਤ ਨੂੰ ਪਿਆਰ ਕਰਨਾ ਪਏਗਾ ਤੇ ਸਾਨੂੰ ਜਿਹੜਾ ਹੈਗਾ ਆ ਆਪਣੇ ਆਪ ਦੇ ਉੱਤੇ ਧਿਆਨ ਦੇਣਾ ਪਵੇਗਾ, ਤਾਂ ਹੀ ਇੱਕ ਅਸੀਂ ਵਧੀਆ ਸਮਾਜ ਸਿਰਜ ਸਕਦੇ ਹਾਂ। ਹੁਣ ਮੈਨੂੰ ਦਮਨਪ੍ਰੀਤ ਨੂੰ ਦਿਓ ਆਗਿਆ, ਧੰਨਵਾਦ।